ਅੰਮ੍ਰਿਤ ਵੇਲਾ ਨਹੀਂ ਪਾਏ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੇ ਸਾਜੇ ਨਿਵਾਜੇ ਗੁਰੂ ਰੂਪ ਸਾਧ ਸੰਗਤ ਜੀ, ਆਓ ਸਤਿਗੁਰਾਂ ਦੀ ਅਪਾਰ ਕਿਰਪਾ ਦਾ ਸਦਕਾ ਇਹ ਸੁਭਾਗਾ ਸਮਾਂ, ਅੰਮ੍ਰਿਤ ਵੇਲੇ ਦਾ ਸਮਾਂ ਪ੍ਰਾਪਤ ਹੋਇਆ ਹੈ। ਆਓ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਅੱਜ ਦਾ ਹੁਕਮਨਾਮਾ, ਜੋ ਮੁਖਵਾਕ ਆਪਾਂ ਨੂੰ ਪ੍ਰਾਪਤ ਹੋਇਆ ਹੈ, ਇਹ ਪਾਵਨ ਪਵਿੱਤਰ ਸ਼ਬਦ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸੋਰਠ ਰਾਗ ਦੇ ਵਿੱਚ ਉਚਾਰਨ ਕੀਤਾ ਹੋਇਆ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ ਕਿ ਭਾਈ, ਤੂੰ ਇਹ ਖੋਟੀ ਮੱਤ, ਕੁਮੱਤ ਤੈਂ ਧਾਰਨ ਕੀਤੀ ਹੋਈ ਹੈ। ਦੋ ਤਰ੍ਹਾਂ ਦੀ ਮੱਤ ਹੈ, ਇੱਕ ਗੁਰਮਤ, ਇੱਕ ਦੁਰਮਤ। ਚੰਗੀ ਮੱਤ ਸਦਾ ਚੰਗੇ ਵਿਚਾਰ ਸੋਚਦੀ ਹੈ ਔਰ ਖੋਟੀ ਮੱਤ ਖੋਟੇ ਪਾਸੇ ਲਿਜਾਂਦੀ ਹੈ। ਦੁਰਮਤ ਅਤੇ ਗੁਰਮਤ, ਗੁਰੂ ਮੱਤ ਤੇ ਚੱਲਿਆਂ ਜੀਵਨ ਸਫਲਾ ਹੁੰਦਾ ਹੈ ਔਰ ਦੁਰਮਤ, ਆਪਣੀ ਮੱਤ ਅਨੁਸਾਰ ਚੱਲੀਏ ਤਾਂ ਜੀਵਨ ਵਿਅਰਥ ਚਲਾ ਜਾਂਦਾ ਹੈ। ਇਸੇ ਕਰਕੇ ਗੁਰਬਾਣੀ ਵਿੱਚ ਬਹੁਤ ਸਾਰੇ ਥਾਵਾਂ ਤੇ ਜ਼ਿਕਰ ਆਉਂਦਾ ਹੈ, ਜਿੱਥੇ ਚੰਗੀ ਸ੍ਰੇਸ਼ਟ ਮੱਤ ਦੀ ਮੰਗ ਕੀਤੀ ਹੈ। ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ। ਵਿਵੇਕ ਵਿਚਾਰ ਵਾਲੀ ਬੁੱਧੀ ਮੈਨੂੰ ਬਖਸ਼ਿਸ਼ ਕਰੋ। ਸੋ ਇਸ ਕਰਕੇ ਜਿਹੜੀ ਖੋਟੀ ਮੱਤ ਹੈ, ਕੁਮੱਤ ਹੈ, ਉਹ ਸਦਾ ਵਿਕਾਰਾਂ ਵੱਲ ਪ੍ਰੇਰਦੀ ਹੈ, ਮਾੜਾ ਸੋਚਦੀ ਹੈ। ਚੰਗੀ ਮੱਤ ਗੁਰੂ ਦੀ ਸ਼ਰਨ ਵੱਲ ਲੈ ਆਉਂਦੀ ਹੈ। ਇਸ ਕਰਕੇ ਆਪਣੇ ਮਨ ਨੂੰ ਸਮਝਾ ਕੇ ਸੰਸਾਰ ਦੇ ਲੋਕਾਂ ਨੂੰ ਗੁਰੂ ਜੀ ਨੇ ਇਹ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕੀਤਾ ਹੈ। ਮਨ ਰੇ ਕੌਣ ਕੁਮਤ ਤੈਂ ਲੀਨੀ। ਹੇ ਮੇਰੇ ਮਨ, ਇਹ ਕਿਹੜੀ ਤੂੰ ਖੋਟੀ ਮੱਤ ਧਾਰਨ ਕੀਤੀ ਹੋਈ ਹੈ ਜਿਹੜੀ ਸਦਾ ਬੁਰਾਈਆਂ ਬਾਰੇ ਸੋਚਦੀ ਹੈ, ਉਧਰ ਹੀ ਤੈਨੂੰ ਦੌੜਾਈ ਫਿਰਦੀ ਹੈ। ਪਰ ਦਾਰਾ ਨਿੰਦਿਆ ਰਸ ਰਚਿਓ, RAM ਭਗਤ ਨਹਿ ਕੀਨੀ। ਰਹਾਉ। ਇਹ ਦੋ ਰਸ ਨੇ, ਪਰਾਈ ਨਿੰਦਿਆ ਦਾ ਰਸ ਅਤੇ ਪਰਾਏ ਤਨ ਦਾ ਰਸ। ਇਹਨਾਂ ਦੇ ਵਿੱਚ ਹੇ ਮਨ ਤੂੰ ਰਚਿਆ ਹੋਇਆ ਹੈ। ਸਦਾ ਤੂੰ ਬੁਰੇ ਕੰਮ ਹੀ ਸੋਚਦਾ ਹੈ, ਬੁਰੇ ਕੰਮਾਂ ਵਿੱਚ ਹੀ ਲੱਗਿਆ ਰਹਿਣਾ। ਕਦੇ ਉਹ ਰਾਮ ਜੋ ਪਰਿਪੂਰਨ ਹੈ, ਸਭ ਪਾਸੇ ਰਮਿਆ ਹੋਇਆ ਹੈ, ਉਸ ਰਾਮ ਦੀ ਭਗਤੀ ਨਾ ਕੀਤੀ, ਕਦੇ ਉਸ ਦੀ ਬੰਦਗੀ ਨਹੀਂ ਕਰਦਾ, ਉਸ ਨੂੰ ਯਾਦ ਨਹੀਂ ਕਰਦਾ ਔਰ ਪਰਾਈ ਨਿੰਦਿਆ ਵਿੱਚ ਹੀ ਰਚਿਆ ਰਹਿੰਦਾ ਹੈ। ਪਰ ਦਾਰਾ ਪਰ ਨਿੰਦਿਆ, ਇਹ ਦੋ ਵੱਡੇ ਪਾਪ ਹਨ ਜਿਹੜੇ ਜੀਵਨ ਨੂੰ ਬਰਬਾਦ ਕਰ ਦਿੰਦੇ ਨੇ। ਪਰ ਖੋਟੀ ਮੱਤ ਵਾਲੇ ਨੂੰ ਦੋਨੇ ਹੀ ਚੰਗੇ ਲੱਗਦੇ ਨੇ। ਗੁਰੂ ਸਾਹਿਬ ਜੀ ਨੇ ਜੋ ਸਾਨੂੰ ਰਹਿਤ ਮਰਜ਼ਾਦਾ ਬਖਸ਼ਿਸ਼ ਕੀਤੀ ਹੈ, ਉਹਦੇ ਵਿੱਚ ਵੀ ਇਹ ਗੱਲਾਂ ਅੰਕਿਤ ਨੇ। ਰਹਿਤ ਮਰਜ਼ਾਦਾ ਵਿੱਚ ਵੀ ਗੁਰੂ ਜੀ ਦੱਸਦੇ ਨੇ ਆਪਣੇ ਆਚਰਣ ਨੂੰ ਉੱਚਾ ਸੁੱਚਾ ਰੱਖੀਏ, ਪਰਾਏ ਹੱਕ ਤੋਂ ਬਚਾ ਕੇ ਰੱਖੀਏ ਔਰ ਪਰਾਈ ਨਿੰਦਿਆ ਨਾ ਕਰੀਏ। ਨਿੰਦਿਆ ਕਰਨ ਦੇ ਨਾਲ ਜਿਹਦੀ ਨਿੰਦਿਆ ਕਰਾਂਗੇ ਉਸ ਦਾ ਜਿਹੜਾ ਪਾਪਾਂ ਦਾ ਭਾਰ ਹੈ ਉਹ ਸਾਡੇ ਸਿਰ ਤੇ ਆ ਜਾਂਦਾ ਹੈ। ਇੱਕ ਰਾਜਾ ਬੜਾ ਧਾਰਮਿਕ ਖਿਆਲਾਂ ਵਾਲਾ ਸੀ। ਉਸਨੇ ਆਪਣੇ ਘਰ ਦੇ ਵਿੱਚ ਭੰਡਾਰਾ ਕੀਤਾ, ਮਹਿਲਾਂ ਵਿੱਚ ਬਹੁਤ ਸਾਰੇ ਸਾਧੂ ਬ੍ਰਾਹਮਣਾਂ ਨੂੰ ਭੋਜਨ ਛਕਾਉਣ ਵਾਸਤੇ ਉਸਨੇ ਸੱਦਾ ਪੱਤਰ ਦਿੱਤਾ।
ਔਰ ਪ੍ਰਸ਼ਾਦਾ ਛਕਣ ਵਾਸਤੇ ਬਹੁਤ ਸਾਰੇ ਸਾਧੂ ਬ੍ਰਾਹਮਣ ਇਕੱਠੇ ਹੋ ਗਏ। ਇਧਰੋਂ ਲੰਗਰ ਬਣ ਰਿਹਾ ਸੀ, ਖੀਰ ਰਿੰਨਣ ਵਾਸਤੇ ਰੱਖੀ ਹੋਈ ਸੀ, ਦੇਗੇ ਦਾ ਮੂੰਹ ਖੁੱਲ੍ਹਾ ਸੀ, ਢੱਕਣ ਨਹੀਂ ਸੀ ਉੱਤੇ ਦਿੱਤਾ। ਜਿਹੜਾ ਹਲਵਾਈ ਲਾਂਗਰੀ ਸੀ ਉਹ ਕਿਤੇ ਇੱਧਰ ਉੱਧਰ ਹੋ ਗਿਆ ਤੇ ਉੱਥੋਂ ਦੀ ਇੱਕ ਇੱਲ ਲੰਘੀ ਜ਼ਹਿਰੀਲੇ ਸੱਪ ਨੂੰ ਆਪਣੇ ਪੰਜਿਆਂ 'ਚ ਫੜ ਕੇ। ਜਦੋਂ ਉੱਥੋਂ ਦੀ ਲੰਘਣ ਲੱਗੀ, ਉਹ ਪੰਜਾਂ ਵਿੱਚੋਂ ਸੱਪ ਛੁੱਟ ਗਿਆ, ਸੱਪ ਖੀਰ ਦੇ ਵਿੱਚ ਡਿੱਗ ਪਿਆ। ਨਾ ਰਾਜੇ ਨੂੰ ਪਤਾ ਲੱਗਿਆ, ਨਾ ਲਾਂਗਰੀਆਂ ਨੂੰ ਪਤਾ ਲੱਗਿਆ, ਵਿੱਚੇ ਰਿੰਨ ਦਿੱਤਾ। ਉਹ ਜ਼ਹਿਰੀਲਾ ਸੱਪ ਖੀਰ ਦੇ ਵਿੱਚ ਰਿੰਨਿਆ ਗਿਆ। ਹੁਣ ਪੁਰੋਹਿਤਾਂ ਨੂੰ ਪਹਿਲਾਂ ਭੋਜਨ ਛਕਾਉਣਾ ਸੀ। ਜਦੋਂ ਭੋਜਨ ਵਰਤਾਇਆ, ਜਿਹੜਾ ਖੀਰ ਖਾਵੇ ਉਹ ਨਾਲ ਦੀ ਨਾਲ ਹੀ ਉੱਥੇ ਜ਼ਹਿਰ ਦੇ ਅਸਰ ਨਾਲ ਮਰ ਜਾਵੇ। ਇਸ ਤਰ੍ਹਾਂ ਬਹੁਤ ਸਾਰੇ ਖੀਰ ਖਾ ਕੇ ਮਰ ਗਏ ਬ੍ਰਾਹਮਣ ਤੇ ਸਾਧੂ। ਰਾਜੇ ਨੇ ਆਖਿਆ, ਬੜੀ ਮਾੜੀ ਗੱਲ ਹੋਈ, ਬਹੁਤ ਵੱਡਾ ਪਾਪ ਹੋ ਗਿਆ, ਮੈਂ ਤਾਂ ਭੋਜਨ ਛਕਾਉਣਾ ਸੀ, ਧਰਮ ਕਰਨਾ ਸੀ, ਆਹ ਤਾਂ ਬਹੁਤ ਵੱਡਾ ਗੁਨਾਹ ਹੋ ਗਿਆ ਹੈ। ਇਸ ਕਰਕੇ ਰਾਜੇ ਨੇ ਆਪਣਾ ਰਾਜ ਭਾਗ ਮੰਤਰੀਆਂ ਨੂੰ ਸੌਂਪ ਕੇ ਆਪ ਬੈਰਾਗ ਧਾਰਨ ਕਰ ਲਿਆ, ਛੱਡ ਗਿਆ ਰਾਜ ਭਾਗ, ਫਕੀਰ ਬਣ ਗਿਆ ਔਰ ਪਛਤਾਵੇ ਦੇ ਵਿੱਚ ਆਪਣਾ ਜੀਵਨ ਬਤੀਤ ਕਰਨ ਲੱਗਾ ਵੀ ਇਹ ਮੇਰੇ ਤੋਂ ਪਾਪ ਕਿਉਂ ਹੋ ਗਿਆ, ਮੈਂ ਤਾਂ ਧਰਮ ਕਰਨਾ ਚਾਹੁੰਦਾ ਸੀ, ਆ ਪਾਪ ਹੋ ਗਿਆ, ਮਰ ਗਏ। ਕਾਰਨ ਕੀ ਹੋਇਆ ਪਤਾ ਨਹੀਂ ਲੱਗਿਆ। ਖੈਰ, ਨਾ ਤਾਂ ਰਾਜੇ ਨੂੰ ਪਤਾ ਸੀ ਕਿ ਖੀਰ ਦੇ ਵਿੱਚ ਸੱਪ ਗਿਰਿਆ, ਨਾ ਲੰਗਰ ਬਣਾਉਣ ਵਾਲਿਆਂ ਨੂੰ ਪਤਾ ਸੀ, ਉਹ ਵੀ ਨਿਰਦੋਸ਼ ਸਨ, ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। ਇਸ ਕਰਕੇ ਪਾਪ ਕਿਸੇ ਨੂੰ ਲੱਗਿਆ ਨਾ। ਪਾਪ ਹੋ ਤਾਂ ਗਿਆ, ਪਰ ਦੋਸ਼ੀ ਕੌਣ ਬਣੇ? ਰਾਜਾ ਵੀ ਦੋਸ਼ੀ ਨਹੀਂ, ਕਿਉਂਕਿ ਰਾਜੇ ਤੋਂ ਅਚਨਚੇਤ ਹੋ ਗਈ, ਰਾਜੇ ਨੂੰ ਪਤਾ ਹੀ ਨਹੀਂ ਕਿ ਖੀਰ ਦੇ ਵਿੱਚ ਕੁਝ ਡਿੱਗਿਆ। ਨਾ ਲਾਂਗਰੀ ਦੋਸ਼ੀ ਨੇ, ਲਾਂਗਰੀਆਂ ਨੂੰ ਵੀ ਕੋਈ ਪਤਾ ਨਹੀਂ। ਇਸ ਕਰਕੇ ਉਹ ਪਾਪ ਦਾ ਗੁਨਾਹਗਾਰ ਕੋਈ ਬਣਿਆ ਨਾ। ਕੁਝ ਸਮੇਂ ਬਾਅਦ ਰਾਜਾ ਫਕੀਰ ਬਣਿਆ ਹੋਇਆ ਇੱਕ ਸ਼ਹਿਰ ਦੇ ਵਿੱਚ ਭਿੱਖਿਆ ਮੰਗਣ ਵਾਸਤੇ ਚਲਾ ਗਿਆ।
ਜਦੋਂ ਭਿੱਖਿਆ ਮੰਗਣ ਵਾਸਤੇ ਗਿਆ, ਉੱਥੇ ਇੱਕ ਔਰਤ ਨੇ ਰਾਜੇ ਨੂੰ ਪਛਾਣ ਲਿਆ ਕਿ ਇਹ ਤਾਂ ਰਾਜਾ ਹੈ, ਇਹ ਉਹੀ ਰਾਜਾ ਜਿਹਨੇ ਘਰ ਬੁਲਾ ਕੇ ਬਾਹਮਣ ਮਰਵਾ ਦਿੱਤੇ। ਇਹ ਪਾਪੀ ਰਾਜਾ ਹੁਣ ਸਾਧ ਬਣਿਆ ਫਿਰਦਾ, ਮੰਗਦਾ ਫਿਰਦਾ, ਬਹੁਤ ਵੱਡਾ ਗੁਨਾਹਗਾਰ ਹੈ, ਇਸਨੇ ਬਹੁਤ ਵੱਡਾ ਪਾਪ ਕੀਤਾ। ਇਸ ਤਰ੍ਹਾਂ ਰਾਜੇ ਦੀ ਨਿੰਦਿਆ ਕਰ ਦਿੱਤੀ ਉਸ ਬੀਬੀ ਨੇ, ਜਦੋਂ ਕਿ ਰਾਜਾ ਨਿਰਦੋਸ਼ ਸੀ। ਰਾਜੇ ਨੂੰ ਪਤਾ ਹੀ ਨਹੀਂ ਸੀ ਵੀ ਮੇਰੇ ਤੋਂ ਇਹ ਕੀ ਹੋਇਆ, ਪਰੰਤੂ ਉਸ ਦਾ ਚਰਚਾ ਪ੍ਰਚਾਰ ਕਰ ਦਿੱਤਾ, ਨਿੰਦਿਆ ਕਰ ਦਿੱਤੀ। ਇਹ ਤਾਂ ਉਹੀ ਪਾਪੀ ਰਾਜਾ ਹੁਣ ਭੀਖ ਮੰਗਦਾ ਫਿਰਦਾ, ਦਰ ਦਰ ਠੋਕਰਾਂ ਖਾਂਦਾ ਫਿਰਦਾ। ਪਹਿਲਾਂ ਕਿੱਡਾ ਵੱਡਾ ਪਾਪ ਇਸਨੇ ਕੀਤਾ, ਭੋਜਨ ਛਕਾਉਣ ਦੇ ਬਹਾਨੇ ਇਹਨਾਂ ਨੇ ਬੰਦੇ ਮਾਰ ਦਿੱਤੇ, ਇਸ ਤਰ੍ਹਾਂ ਦੀ ਨਿੰਦਿਆ ਕਰ ਦਿੱਤੀ। ਉਹ ਨਿੰਦਿਆ ਦਾ ਫਲ, ਉਹ ਜਿਹੜਾ ਪਾਪ ਕਰਮ ਸੀ, ਜਿਹੜਾ ਅਜੇ ਜਿਹਦਾ ਕੋਈ ਦੋਸ਼ੀ ਨੀਅਤ ਨਹੀਂ ਸੀ ਹੋਇਆ, ਉਹ ਪੈਂਡਿੰਗ ਪਿਆ ਸੀ, ਤੇ ਉਹ ਨਿੰਦਿਆ ਕਰਨ ਵਾਲੇ ਨੂੰ ਉਹ ਪਾਪ ਚਿੰਬੜ ਗਿਆ। ਉਹ ਸਾਰਿਆਂ ਦੀ ਮੌਤ ਦਾ ਜਿਹੜਾ ਪਾਪ ਸੀ ਨਿੰਦਿਆ ਕਰਨ ਵਾਲੇ ਦੇ ਸਿਰ ਆ ਗਿਆ। ਉਹ ਬੀਬੀ ਨੂੰ ਕੋਹੜ ਦੀ ਬਿਮਾਰੀ ਹੋ ਗਈ, ਉਸੇ ਨਾਲ ਉਸ ਦੀ ਮੌਤ ਹੋ ਗਈ, ਖਤਮ ਹੋ ਗਈ। ਰਾਜਾ ਨਿਰਦੋਸ਼ ਸੀ, ਲਾਂਗਰੀ ਨਿਰਦੋਸ਼ ਸਨ, ਅਚਨਚੇਤ ਇਹ ਗੱਲ ਹੋਈ, ਪਰ ਨਿੰਦਿਆ ਕਰਨ ਵਾਲੇ ਦੇ ਸਿਰ ਉਹ ਦੋਸ਼ ਆ ਗਿਆ, ਉਹਨੂੰ ਉਸ ਦੋਸ਼ ਦੀ ਸਜ਼ਾ ਮਿਲ ਗਈ। ਤਾਂ ਹੀ ਮਹਾਰਾਜ ਕਹਿੰਦੇ ਨੇ, ਨਿੰਦਿਆ ਭਲੀ ਕਿਸੇ ਦੀ ਨਾਹੀ, ਮਨਮੁਖ ਮੁਗਧ ਕਰਨ। ਕਿਸੇ ਦੀ ਵੀ ਨਿੰਦਿਆ ਚੰਗੀ ਨਹੀਂ। ਨਿੰਦਿਆ ਹੁੰਦੀ ਹੈ ਕਿਸੇ ਬੰਦੇ 'ਚ ਗਲਤੀ ਨਾ ਹੋਵੇ, ਉਹਨੂੰ ਜਾਣ ਬੁੱਝ ਕੇ ਮਾੜਾ ਕਹਿਣਾ। ਜੇ ਚੋਰ ਨੂੰ ਚੋਰ ਕਹਿ ਦਈਏ ਉਹ ਤਾਂ ਕੋਈ ਮਾੜੀ ਗੱਲ ਨਹੀਂ, ਨਿੰਦਿਆ ਨਹੀਂ। ਜੇ ਕਿਸੇ ਚੰਗੇ ਬੰਦੇ ਨੂੰ ਚੋਰ ਕਹਿ ਦਈਏ ਫਿਰ ਤਾਂ ਨਿੰਦਿਆ ਹੈ ਭਾਈ, ਬਿਨਾਂ ਸੋਚੇ ਸਮਝੇ ਬਿਨਾਂ ਵਿਚਾਰੇ ਤੋਂ ਐਵੇਂ ਹੀ ਕਿਸੇ ਤੇ ਦੋਸ਼ ਥੱਪ ਦੇਣਾ, ਇਹ ਨਿੰਦਿਆ ਹੈ, ਇਹ ਮਾੜੀ ਹੈ। ਨਿੰਦਿਆ ਕਰਨ ਵਾਲੇ ਦੇ ਸਿਰ, ਜਿਹਦੀ ਨਿੰਦਿਆ ਕਰਦਾ ਉਹਦੇ ਪਾਪ ਆ ਜਾਂਦੇ। ਇਸੇ ਕਰਕੇ ਕਬੀਰ ਸਾਹਿਬ ਨੇ ਕਿਹਾ, ਨਿੰਦਿਆ ਜਿਹੜੀ ਲੋਕ ਸਾਡੀ ਨਿੰਦਿਆ ਕਰਦੇ ਨੇ ਸਾਡੇ ਲਈ ਫਾਇਦੇਮੰਦ ਹੈ, ਸਾਡੇ ਵਾਸਤੇ ਚੰਗੀ ਹੈ, ਸਾਨੂੰ ਉਹ ਪਿਆਰੀ ਲੱਗਦੀ ਹੈ ਨਿੰਦਿਆ। ਨਿੰਦਿਆ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ।
ਨਿੰਦਿਆ ਤਾਂ ਸਾਡੇ ਮਾਂ ਅਤੇ ਪਿਤਾ ਹੈ। ਮਾਤਾ ਪਿਤਾ ਬੱਚੇ ਦਾ ਹੱਥਾਂ ਨਾਲ ਗੰਦ ਸਾਫ਼ ਕਰਦੇ ਨੇ, ਨਿੰਦਿਆ ਕਰਨ ਵਾਲਾ ਮੂੰਹ ਨਾਲ ਸਾਫ਼ ਕਰ ਦਿੰਦਾ। ਨਿੰਦਾ ਕਰੈ ਸੋ ਹਮਰਾ ਮੀਤ, ਨਿੰਦਕ ਮੈਂ ਹਮਾਰਾ ਚੀਤ। ਕਬੀਰ ਸਾਹਿਬ ਕਹਿੰਦੇ ਮਿੱਤਰ ਅਸਲ ਉਹ ਹੈ ਜਿਹੜਾ ਸਾਡੀ ਨਿੰਦਿਆ ਕਰਦਾ, ਉਹ ਸਾਡੇ ਪਾਪ ਵੰਡਾ ਲੈਂਦਾ, ਪਾਪਾਂ ਦਾ ਭਾਰ ਹੌਲਾ ਕਰ ਦਿੰਦਾ, ਆਪਦੇ ਸਿਰ ਲੈ ਲੈਂਦਾ। ਉਦੋਂ ਵੱਡਾ ਮਿੱਤਰ ਕਿਹੜਾ ਹੋਵੇਗਾ ਜਿਹੜਾ ਕਿਸੇ ਦੇ ਗੁਨਾਹਾਂ ਦਾ ਪਾਪ ਆਪਦੇ ਸਿਰ ਲੈ ਲਵੇ? ਉਹ ਨਿੰਦਿਆ ਕਰਨ ਵਾਲਾ ਲੈ ਲੈਂਦਾ। ਇਸ ਕਰਕੇ ਨਿੰਦਿਆ ਮਾੜੀ ਹੈ। ਆਚਰਣ ਨੂੰ ਉੱਚਾ ਸੁੱਚਾ ਰੱਖਣਾ ਅਤੇ ਨਿੰਦਿਆ ਨਹੀਂ ਕਰਨੀ, ਕਿਸੇ ਨੂੰ ਮਾੜਾ ਨਹੀਂ ਕਹਿਣਾ, ਜਾਣ ਬੁੱਝ ਕੇ ਦੋਸ਼ ਨਹੀਂ ਲਾਉਣੇ, ਨਿੰਦਿਆ ਹੁੰਦੀ ਹੈ। ਔਰ ਇਹ ਦੋਨੇ ਗੁਨਾਹ ਜਿਹੜੇ ਨੇ, ਇਹਨਾਂ ਵਿੱਚ ਤੇਰਾ ਮਨ ਇਹਨਾਂ ਦੇ ਰਸ ਵਿੱਚ ਰਚਿਆ ਹੋਇਆ ਹੈ। ਪਰਦਾਰਾ ਨਿੰਦਿਆ ਰਸ ਰਚਿਓ, ਤੂੰ ਫਸ ਗਿਆ ਉਹਨਾਂ ਦੇ ਵਿੱਚ, ਰਚਿਆ ਹੋਇਆ ਹੈ। ਹਰ ਸਮੇਂ ਪਰਾਏ ਰੂਪ ਤੇ ਪਰਾਈ ਨਿੰਦਿਆ ਦੇ ਵਿੱਚ ਲੱਗਿਆ ਰਹਿੰਦਾ ਹੈ। ਕਦੇ ਵੀ ਤੂੰ ਰਾਮ ਦੀ ਭਗਤੀ ਨਹੀਂ ਕਰਦਾ, ਉਸ ਪਰਮਾਤਮਾ ਦਾ ਸਿਮਰਨ ਨਹੀਂ ਕੀਤਾ। ਮੁਕਤ ਪੰਥ ਜਾਣਿਓ ਤੈ ਨਾਹਿਨ, ਧਨ ਜੋਰਨ ਕੋ ਧਾਇਆ। ਹੇ ਭਾਈ, ਤੈ ਮੁਕਤੀ ਦੇ ਰਸਤੇ ਨੂੰ ਸਮਝਿਆ ਨਹੀਂ, ਜਾਣਿਆ ਨਹੀਂ, ਔਰ ਧਨ ਇਕੱਠਾ ਕਰਨ ਦੇ ਵਿੱਚ ਹੀ ਤੇਰੀ ਸਾਰੀ ਦੌੜ ਭੱਜ ਹੈ। ਮਾਇਆ ਇਕੱਠੀ ਕਰਨ ਦੇ ਵਿੱਚ ਦਿਨ ਰਾਤ ਲੱਗਿਆ ਰਹਿੰਦਾ ਹੈ। ਮਾਇਆ ਬਿਨਾਂ ਸੰਸਾਰ ਦਾ ਕੰਮ ਨਹੀਂ ਚੱਲਦਾ, ਪਰ ਮਾਇਆ ਨੇਕ ਨੀਅਤੀ ਨਾਲ ਕਮਾਉਣੀ ਹੈ। ਹੇਰਾ ਫੇਰੀ ਠੱਗੀ ਠੋਰੀ ਨਾਲ ਕੀਤਾ ਹੋਇਆ ਧਨ ਸਦਾ ਦੁੱਖ ਰੂਪ ਹੁੰਦਾ ਹੈ। ਆਪਣੀ ਦਸਾਂ ਨਾਹਾਂ ਦੀ ਕਿਰਤ ਕਮਾਈ ਕਰਕੇ ਆਪਣੇ ਕਾਰੋਬਾਰ ਨੂੰ ਵਧਾਉਣਾ ਇਹ ਤਾਂ ਗੁਰਮਤਿ ਅਨੁਸਾਰ ਹੈ, ਪਰ ਹਰ ਵਿੰਗਾ ਟੇਢਾ ਢੰਗ ਵਰਤ ਕੇ ਮਾਇਆ ਇਕੱਠੀ ਕਰਨ ਦਾ ਯਤਨ ਕਰਨਾ ਇਹ ਪਾਪ ਹੈ। ਐਸੇ ਧਨ ਇਕੱਠਾ ਕਰਨ ਦੇ ਵਿੱਚ ਤੇਰੀ ਦੌੜ ਭੱਜ ਹੈ, ਤੂੰ ਲੱਗਿਆ ਹੋਇਆ ਹੈ, ਤੈਂ ਮੁਕਤੀ ਦੇ ਰਾਹ ਨੂੰ ਨਹੀਂ ਪਛਾਣਿਆ, ਕਿਵੇਂ ਬੰਧਨਾਂ ਤੋਂ ਮੁਕਤ ਹੋਣਾ, ਕਿਵੇਂ ਸੰਸਾਰ ਤੋਂ ਤਰਨਾ ਹੈ, ਇਹ ਰਾਹ ਬਾਰੇ ਤੂੰ ਕੋਈ ਜਾਣਕਾਰੀ ਹਾਸਲ ਨਹੀਂ ਕੀਤੀ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਅੰਤ ਸਮੇਂ ਜਿਨ੍ਹਾਂ ਚੀਜ਼ਾਂ ਨੂੰ ਇਕੱਠੀਆਂ ਕਰਨ ਵਿੱਚ ਤੂੰ ਲੱਗਿਆ ਹੋਇਆ, ਜਿਨ੍ਹਾਂ ਚੀਜ਼ਾਂ ਦੇ ਪਿੱਛੇ ਲੱਗ ਕੇ ਤੂੰ ਆਪਣਾ ਸਾਰੀ ਜ਼ਿੰਦਗੀ ਬਤੀਤ ਕਰ ਦਿੱਤੀ, ਇਹਨਾਂ ਚੋਂ ਅੰਤ ਸਮੇਂ ਕਿਸੇ ਨੇ ਵੀ ਤੇਰਾ ਸਾਥ ਨਹੀਂ ਦੇਣਾ। ਤੂੰ ਐਵੇਂ ਵਿਅਰਥ ਹੀ ਆਪਣੇ ਆਪ ਨੂੰ ਮੋਹ ਜਾਲ ਦੇ ਬੰਧਨਾਂ ਵਿੱਚ ਬੰਨ੍ਹ ਲਿਆ। ਜਿਨ੍ਹਾਂ ਦੇ ਮੋਹ ਵਿੱਚ ਬੱਝਿਆ ਹੋਇਆ, ਉਹਨਾਂ ਨੇ ਅੰਤ ਸਮੇਂ ਤੇਰਾ ਸਾਥ ਨਹੀਂ ਦੇਣਾ। ਉਹ ਸਭ ਇੱਥੇ ਤੱਕ ਹੀ ਨੇ, ਅੱਗੇ ਦਰਗਾਹ ਵਿੱਚ ਨਾਲ ਨਹੀਂ ਉਹਨਾਂ ਚੋਂ ਕਿਸੇ ਨੇ ਵੀ ਜਾਣਾ। ਇਹ ਸਭ ਇੱਥੇ ਤੱਕ ਨੇ। ਜਦੋਂ ਸ਼ਮਸ਼ਾਨ ਭੂਮੀ ਵਿੱਚ ਤੇਰੇ ਸਰੀਰ ਨੂੰ ਲੇਖੇ ਲਾਇਆ ਏ, ਉਸ ਤੋਂ ਬਾਅਦ ਸਭ ਆਪੋ ਆਪਣੇ ਘਰਾਂ ਨੂੰ ਮੁੜ ਜਾਣਗੇ, ਗਾਹਾਂ ਤਾਂ ਫਿਰ ਤੂੰ ਇਕੱਲੇ ਨਹੀਂ ਜਾਣਾ। ਇਸ ਕਰਕੇ ਤੂੰ ਵਿਅਰਥ ਹੀ ਆਪਣੇ ਗਲ ਦੇ ਵਿੱਚ ਬੰਧਨ ਪਾਏ ਹੋਏ ਨੇ, ਫਾਹੀਆਂ ਪਾਈਆਂ ਹੋਈਆਂ ਨੇ, ਔਰ ਕਦੇ ਤੂੰ ਪਰਮਾਤਮਾ ਦੀ ਬੰਦਗੀ ਨਹੀਂ ਕਰਦਾ। ਹਰ ਸਮੇਂ ਤੇਰੀ ਦੌੜ ਭੱਜ ਮਾਇਆ ਦੇ ਪਿੱਛੇ ਹੀ ਰਹਿੰਦੀ ਹੈ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਨਾ ਤਾਂ ਹਰ ਥਾਂ ਵਿਆਪਕ ਹਰੀ ਪਰਮਾਤਮਾ ਦਾ ਭਜਨ ਕੀਤਾ ਹੈ, ਨਾ ਹੀ ਗੁਰੂ ਦੀ ਸੇਵਾ ਵਿੱਚ ਆਇਆ, ਗੁਰੂ ਦੀ ਸ਼ਰਨ ਪ੍ਰਾਪਤ ਕੀਤੀ ਹੈ, ਅਤੇ ਨਾ ਹੀ ਤੈਨੂੰ ਆਪਣੇ ਆਤਮਿਕ ਜੀਵਨ ਦੀ ਸੋਝੀ, ਤੈਨੂੰ ਗਿਆਨ ਪੈਦਾ ਹੋਇਆ ਹੈ। ਤੂੰ ਇਸ ਤਰ੍ਹਾਂ ਅਗਿਆਨਤਾ ਦੇ ਹਨੇਰੇ ਵਿੱਚ ਹੀ ਆਪਣੇ ਜੀਵਨ ਨੂੰ ਵਿਅਰਥ ਗਵਾ ਕੇ ਸੰਸਾਰ ਤੋਂ ਚਲਾ ਜਾਵੇਂਗਾ, ਜਦੋਂ ਕਿ ਇਹ ਮਨੁੱਖਾ ਜਨਮ ਬੜਾ ਕੀਮਤੀ ਹੈ ਜੋ ਤੈਨੂੰ ਪ੍ਰਾਪਤ ਹੋਇਆ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਇਹ ਤੈਨੂੰ ਇੱਕ ਵਾਰੀ ਦਿੱਤੀ ਗਈ ਹੈ ਮੌਕਾ ਉਸ ਮਾਲਕ ਨੂੰ ਮਿਲਣ ਦਾ, ਗੋਲਡਨ ਚਾਂਸ ਕਹਿ ਦਿਓ, ਸੁਨਹਿਰੀ ਮੌਕਾ। ਔਰ ਇਹ ਮੌਕਾ ਤੈਂ ਖੁੰਝਾ ਲਿਆ। ਨਾ ਤੂੰ ਪਰਮਾਤਮਾ ਦਾ ਭਜਨ ਕੀਤਾ, ਨਾ ਤੂੰ ਗੁਰੂ ਦੀ ਸੇਵਾ ਕੀਤੀ ਹੈ, ਨਾ ਹੀ ਤੈਨੂੰ ਆਤਮਿਕ ਸੋਝੀ ਗਿਆਨ ਪ੍ਰਾਪਤ ਹੋਇਆ ਹੈ। ਘਟ ਹੀ ਮਾਹੇ ਨਿਰੰਜਣ ਤੇਰਾ, ਤੈਂ ਖੋਜਤ ਉਦਿਆਨਾ। ਜਿਹੜਾ ਤੂੰ ਬਣਾਂ ਦੇ ਵਿੱਚ, ਜੰਗਲਾਂ ਦੇ ਵਿੱਚ ਘਰ-ਬਾਰ ਛੱਡ ਕੇ ਉਹ ਮਾਇਆ ਤੋਂ ਰਹਿਤ ਨਿਰੰਜਣ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਲੱਭਦਾ ਫਿਰਦਾ ਹੈ। ਉਹ ਤਾਂ ਤੇਰੇ ਹਿਰਦੇ ਰੂਪੀ ਘਰ ਦੇ ਵਿੱਚ ਹੀ ਬੈਠਾ ਹੈ। ਤੂੰ ਬਾਹਰ ਲੱਭਦਾ, ਉਹ ਤੇਰੇ ਅੰਦਰ ਹਿਰਦੇ ਵਿੱਚ ਬੈਠਾ ਹੈ, ਪਰ ਤੈਨੂੰ ਉਸ ਦਾ ਪਤਾ ਨਹੀਂ ਕਿ ਉਹ ਤੇਰੇ ਅੰਦਰ ਬੈਠਾ ਹੈ। ਤੂੰ ਉਸ ਨੂੰ ਬਾਹਰ ਲੱਭਣ ਦਾ ਯਤਨ ਕਰਦਾ। ਸਤਿਗੁਰਾਂ ਨੇ ਇੱਕ ਥਾਂ ਮਿਰਗ ਦਾ ਪ੍ਰਮਾਣ ਦਿੱਤਾ ਹੈ। ਮਿਰਗ ਦੇ ਧੁਨੀ ਦੇ ਵਿੱਚ ਕਸਤੂਰੀ ਹੁੰਦੀ ਹੈ ਔਰ ਮਿਰਗ ਜਦੋਂ ਆਪਣਾ ਘਾਹ ਪੱਠਾ ਖਾ ਕੇ ਬੈਠ ਕੇ ਜੁਗਾਲਾ ਕਰਦਾ ਹੈ, ਜੁਗਾਲੇ ਦੇ ਨਾਲ ਉਹਦੇ ਅੰਦਰੋਂ ਸਵਾਸ ਬਾਹਰ ਆਉਂਦੇ ਨੇ ਤਾਂ ਕਸਤੂਰੀ ਦੀ ਸੁਗੰਧੀ ਵੀ ਬਾਹਰ ਆਉਂਦੀ ਹੈ। ਫਿਰ ਦੁਬਾਰਾ ਉਹੀ ਕਸਤੂਰੀ ਵਾਲੀ ਸੁਗੰਧੀ ਜਦੋਂ ਉਹ ਸਾਹ ਅੰਦਰ ਲੈਂਦਾ, ਖਿੱਚਦਾ, ਉਦੋਂ ਫਿਰ ਉਹ ਸੁਗੰਧੀ ਵਾਲੀ ਹਵਾ ਜਿਹੜੀ ਉਹਦੇ ਅੰਦਰੋਂ ਹੀ ਨਿਕਲੀ ਸੀ, ਫਿਰ ਉਹਦੀਆਂ ਨਾਸਾਂ ਨਾਲ ਟਕਰਾਉਂਦੀ ਹੈ। ਉਹਨੂੰ ਭੁਲੇਖਾ ਲੱਗ ਜਾਂਦਾ ਕਿ ਬਾਹਰੋਂ ਹਵਾ ਵਿੱਚੋਂ ਸੁਗੰਧੀ ਆ ਰਹੀ ਹੈ, ਜਦੋਂ ਕਿ ਨਿਕਲਦੀ ਉਹਦੇ ਅੰਦਰੋਂ ਹੀ ਹੁੰਦੀ ਹੈ। ਉਹ ਫਿਰ ਭੱਜਦਾ ਹੈ ਹਵਾ ਦੇ ਪਿੱਛੇ, ਐਵੇਂ ਖੱਪਦਾ, ਦੌੜ ਭੱਜ ਕਰਦਾ, ਇਹ ਕਸਤੂਰੀ ਕਿੱਥੋਂ ਲੱਭੇ, ਹੈ ਉਹਦੇ ਅੰਦਰ। ਇਸ ਤਰ੍ਹਾਂ ਉਹਦੀ ਜਿਹੜੀ ਬਾਹਰਲੀ ਦੌੜ ਭੱਜ ਹੈ ਫਜ਼ੂਲ ਹੈ, ਉਹਦਾ ਕੋਈ ਲਾਭ ਨਹੀਂ, ਐਵੇਂ ਭਰਮ ਵਿੱਚ ਪਿਆ ਹੋਇਆ। ਮਹਾਰਾਜ ਕਹਿੰਦੇ ਨੇ, ਜਿਉ ਕਸਤੂਰੀ ਮਿਰਗ ਨਾ ਜਾਣੈ, ਭਰਮ ਦਾ ਭਰਮ ਭੁਲਾਇਆ। ਉਹ ਭਰਮਾਂ 'ਚ ਪਿਆ ਹੋਏ ਨੂੰ ਕਸਤੂਰੀ ਦਾ ਪਤਾ ਨਹੀਂ ਕਿ ਮੇਰੇ ਅੰਦਰ ਹੈ, ਉਹ ਬਾਹਰ ਭਟਕਦਾ ਫਿਰਦਾ। ਇਸ ਕਰਕੇ ਉਹ ਤਾਂ ਤੇਰੇ ਅੰਦਰ ਵਸਦਾ ਹੈ, ਪਰਮਾਤਮਾ ਦੀ ਜੋਤ ਤੇਰੇ ਅੰਦਰ ਹੈ, ਜਿਹਨੂੰ ਤੂੰ ਬਾਹਰ ਖੋਜਦਾ ਫਿਰਦਾ, ਬਾਹਰ ਕਿੱਥੋਂ ਲੱਭੇਗਾ? ਉਹ ਤਾਂ ਜਦੋਂ ਅੰਦਰ ਝਾਤੀ ਮਾਰੇਗਾ ਫੇਰ ਤੇਰਾ ਮਿਲਾਪ ਹੋਊ, ਅੰਤਰਮੁਖ ਬਿਰਤੀ ਕਰੇਗਾ। ਬਾਹਰ ਦੇਖਿਆ ਤੋਂ ਨਹੀਂ ਉਹ ਲੱਭਣਾ, ਉਹ ਅੰਦਰ ਹੈ, ਤੂੰ ਬਾਹਰ ਲੱਭਦਾ। ਬਹੁਤ ਜਨਮ ਭਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਹੇ ਭਾਈ, ਬਹੁਤ ਜਨਮ ਤੈ ਭਰਮਾਂ ਵਿੱਚ ਪਏ ਨੇ, ਐਵੇਂ ਵਿਅਰਥ ਗਵਾ ਲਏ।
ਹਾਰ ਗਿਆ ਜੀਵਨ ਦੀ ਬਾਜੀ ਨੂੰ, ਔਰ ਤੈਂ ਸਦਾ ਥਿਰ ਰਹਿਣ ਵਾਲੀ ਮੱਤ ਉਹ ਤੈਨੂੰ ਪ੍ਰਾਪਤ ਨਹੀਂ ਹੋਈ। ਉਹ ਮੱਤ ਜਿਹਦੇ ਨਾਲ ਸਹਿਜ ਅਵਸਥਾ ਆ ਜਾਏਗੀ, ਤੇਰੀ ਭਟਕਣਾ ਖਤਮ ਹੋ ਜਾਏਗੀ, ਇੱਕ ਥਾਂ ਸ਼ਾਂਤ ਹੋ ਕੇ ਟਿਕ ਜਾਏਗਾ, ਐਸੀ ਮੱਤ ਤੈਨੂੰ ਪ੍ਰਾਪਤ ਨਹੀਂ ਹੋਈ। ਬਹੁਤ ਜਨਮ ਹੋ ਗਏ ਤੈਨੂੰ ਭਰਮਾਂ ਵਿੱਚ ਪਏ ਨੂੰ, ਔਰ ਭਰਮਾਂ ਵਿੱਚ ਪੈ ਕੇ ਤੂੰ ਆਪਣੀ ਇਸ ਜੀਵਨ ਦੀ ਬਾਰੀ ਹਾਰ ਲਈ ਹੈ। ਤੈਨੂੰ ਹੁਣ ਬਹੁਤ ਸੁਨਹਿਰੀ ਮੌਕਾ ਮਿਲਿਆ। ਮਹਾਰਾਜ ਕਹਿੰਦੇ, ਮਾਨਸ ਦੇਹ ਪਾਏ ਪਦ ਹਰ ਭਜ। ਇਹ ਉੱਤਮ ਪਦਵੀ ਮਨੁੱਖਾ ਜਨਮ, ਮਨੁੱਖਾ ਦੇਹੀ ਤੈਨੂੰ ਪ੍ਰਾਪਤ ਹੋਈ ਹੈ। ਉਹ ਹਰੀ ਪਰਮਾਤਮਾ ਦਾ ਭਜਨ ਕਰ। ਗੁਰੂ ਨਾਨਕ ਦੇਵ ਮਹਾਰਾਜ ਦੀ ਮੋਹਰ ਲਾ ਕੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਬਖਸ਼ਿਸ਼ ਕਰਦੇ ਹਨ, ਭਾਈ ਗੁਰੂ ਨੇ ਇਹ ਜੁਗਤੀ, ਇਹ ਗੱਲ ਤੈਨੂੰ ਸਮਝਾ ਦਿੱਤੀ, ਦੱਸ ਦਿੱਤੀ ਕਿ ਤੈਨੂੰ ਐਡਾ ਵੱਡਾ ਉੱਚਾ ਅਹੁਦਾ ਮਨੁੱਖਾ ਜਨਮ ਦਾ ਪ੍ਰਾਪਤ ਹੋਇਆ, ਤੂੰ ਉਸ ਪਰਮਾਤਮਾ ਦਾ ਭਜਨ ਕਰ। ਇਹ ਮਨੁੱਖਾ ਜਨਮ ਜਿਹੜਾ ਤਮਾਮ 84 ਲੱਖ ਜੋਨ ਤੋਂ ਉੱਤਮ ਹੈ। 84 ਲੱਖ ਜੋਨ ਮੈਂ ਉੱਤਮ ਜਨਮ ਸੋ ਮਾਨਸ ਦੇਹੀ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਇਸੇ ਕਰਕੇ ਤੇਰਾ ਮਨੁੱਖ ਜਨਮ ਕੀਮਤੀ ਹੈ, ਉੱਤਮ ਹੈ, ਕਿਉਂਕਿ ਇਸ ਜਨਮ ਦੇ ਵਿੱਚ ਉਸ ਮਾਲਕ ਪਰਮਾਤਮਾ ਦਾ ਭਜਨ ਕਰਕੇ ਉਹਦੇ ਨਾਲ ਮਿਲਿਆ ਜਾ ਸਕਦਾ ਹੈ, ਉਹਦੀ ਪ੍ਰਾਪਤੀ ਹੋ ਜਾਂਦੀ ਹੈ, ਬੰਧਨਾਂ ਤੋਂ ਮੁਕਤ ਹੋ ਜਾਂਦਾ ਹੈ, ਜਨਮ ਮਰਨ ਦਾ ਗੇੜ ਕੱਟਿਆ ਜਾ ਸਕਦਾ ਹੈ ਉਸ ਮਾਲਕ ਪਰਮਾਤਮਾ ਦਾ ਭਜਨ ਕਰਕੇ। ਇਹ ਜੁਗਤੀ, ਇਹ ਗੱਲ ਸਤਿਗੁਰੂ ਨੇ ਸਾਨੂੰ ਸਮਝਾ ਦਿੱਤੀ ਹੈ ਕਿ ਭਾਈ ਤੂੰ ਬਹੁਤ ਉੱਚੀ ਪਦਵੀ ਪ੍ਰਾਪਤ ਕੀਤੀ ਹੈ, ਤਮਾਮ 84 ਲੱਖ ਜੋਨ ਤੋਂ ਉੱਤਮ ਮਨੁੱਖਾ ਜਨਮ ਪ੍ਰਾਪਤ ਕੀਤਾ। ਇਸ ਧਰਤੀ ਮੈਂ ਤੇਰੀ ਸਿਕਦਾਰੀ, ਅਵਰ ਜੋਨ ਤੇਰੀ ਪਨਿਹਾਰੀ। ਹੋਰ ਜੋਨਾਂ ਤਾਂ ਤੇਰੀ ਸੇਵਾ ਵਾਸਤੇ ਬਣੀਆਂ ਨੇ, ਤੇਰਾ ਇਸ ਧਰਤੀ ਤੇ ਸਿੱਕਾ ਚੱਲਦਾ ਹੈ।
ਉੱਤਮ ਜਨਮ ਤੈਨੂੰ ਪ੍ਰਾਪਤ ਹੋਇਆ, ਇਸ ਕਰਕੇ ਤੂੰ ਹਰੀ ਪਰਮਾਤਮਾ ਦਾ ਭਜਨ ਕਰ। ਗੁਰੂ ਜੀ ਤੈਨੂੰ ਇਹ ਗੱਲ ਸਮਝਾਉਂਦੇ ਨੇ, ਪਰਮਾਤਮਾ ਦੀ ਬੰਦਗੀ ਕਰਕੇ, ਨਾਮ ਜਪ ਕੇ ਆਪਣੇ ਇਸ ਮਨੁੱਖਾ ਜਨਮ ਨੂੰ ਸਫਲਾ ਕਰ ਲੈ। ਗੁਰੂ ਦੇ ਬਚਨਾਂ ਤੇ ਚੱਲ ਕੇ ਆਪਣੇ ਜੀਵਨ ਨੂੰ ਉੱਚਾ ਸੁੱਚਾ ਬਣਾ ਲੈ। ਇਹੀ ਮਨੁੱਖਾ ਜਨਮ ਦਾ ਲਾਭ ਹੈ। ਇਹ ਪਾਵਨ ਪਵਿੱਤਰ ਸ਼ਬਦ ਸੋਰਠ ਰਾਗ ਦੇ ਵਿੱਚ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 631 ਔਰ 32 ਦੇ ਉੱਪਰ ਇਹ ਸ਼ਬਦ ਸੁਭਾਏਮਾਨ ਹੈ, ਜਿਸ ਦੀ ਆਪਾਂ ਨੇ ਤੁੱਛ ਬੁੱਧੀ ਦੇ ਮੁਤਾਬਕ ਵਿਚਾਰ ਕੀਤੀ ਹੈ। ਹੋਈਆਂ ਭੁੱਲਾਂ ਦੀ ਸੰਗਤ ਨੇ ਖਿਮਾ ਬਖਸ਼ਣੀ ਜੀ। ਸਲੋ।